ਚਾਹੇ ਭਾਰਤ ਪਾਕਿਸਤਾਨ ਹੋਵੇ ਜਾਂ ਫਿਰ ਦੁਨੀਆ ਦਾ ਕੋਈ ਵੀ ਮੁਲਕ, ਜਦੋਂ ਦੋ ਮੁਲਕਾਂ ਦੀ ਆਪਸ ਦੇ ਵਿੱਚ ਜੰਗ ਛਿੜਦੀ ਹੈ ਤਾਂ ਪਰਮਾਣੂ ਜਾਂ ਨਿਊਕਲੀਅਰ ਦਾ ਜ਼ਿਕਰ ਵਾਰ-ਵਾਰ ਹੁੰਦਾ ਹੈ। ਆਖਿਰ ਇਹ ਨਿਊਕਲੀਅਰ ਕੀ ਹੈ, ਇਹ ਪਰਮਾਣੂ ਬੰਬ ਕੀ ਹੈ, ਅੱਜ ਆਪਾਂ ਇਸ ਦੀ ਕਹਾਣੀ ਜਾਣਾਂਗੇ। ਸਤਿ ਸ਼੍ਰੀ ਅਕਾਲ ਜੀ, ਦਾ KHALAS TV ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਖਾਲਸ Prime Story ਦੇ ਨਾਲ ਮੈਂ Harsharan Kaur. ਅੱਜ ਦੀ ਇਹ ਖਾਸ ਸਟੋਰੀ ਸਾਡੇ ਸਹਿਯੋਗੀ Ishwinder Singh Dakha ਨੇ ਤਿਆਰ ਕੀਤੀ ਹੈ। ਭਾਰਤ ਪਾਕਿਸਤਾਨ ਵਿਚਾਲੇ ਜੰਗਬੰਦੀ ਕਰਵਾਉਣ ਦਾ ਦਾਅਵਾ ਕਰਦਿਆਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਹ ਦਾਅਵਾ ਵੀ ਕੀਤਾ ਸੀ ਕਿ ਮੈਂ ਇੱਕ ਪਰਮਾਣੂ ਟਕਰਾਅ ਟਾਲ ਦਿੱਤਾ ਹੈ। ਤਣਾਅ ਦੇ ਚੱਲਦਿਆਂ ਪਾਕਿਸਤਾਨ ਨੇ ਵੀ ਕਈ ਵਾਰੀ ਭਾਰਤ ਤੇ ਪਰਮਾਣੂ ਹਮਲਾ ਕਰਨ ਦੀਆਂ ਧਮਕੀਆਂ ਦਿੱਤੀਆਂ, ਜਿਸ ਤੋਂ ਬਾਅਦ ਪੂਰੀ ਦੁਨੀਆ ਦੀਆਂ ਨਜ਼ਰਾਂ ਇਸ ਜੰਗ ਤੇ ਟਿਕ ਗਈਆਂ ਸਨ। ਹਾਲਾਂਕਿ ਦੋਵਾਂ ਮੁਲਕਾਂ ਵਿਚਾਲੇ ਹੁਣ ਸ਼ਾਂਤੀ ਹੈ। ਕਈ ਮੁਲਕਾਂ ਨੇ ਤਣਾਅ ਖਤਮ ਕਰਨ ਦੀ ਅਪੀਲ ਕਰਦਿਆਂ ਦੋਵਾਂ ਵਿਚਾਲੇ ਗੱਲਬਾਤ ਸ਼ੁਰੂ ਕਰਵਾਉਣ ਦੀ ਪੇਸ਼ਕਸ਼ ਤੱਕ ਵੀ ਕੀਤੀ। ਪੂਰੀ ਦੁਨੀਆ ਦੇ ਵਿੱਚ ਸਿਰਫ 9 ਮੁਲਕਾਂ ਕੋਲ ਹੀ ਪਰਮਾਣੂ ਹਥਿਆਰ ਹਨ ਤੇ ਉਹਨਾਂ 9 ਦੇ ਵਿੱਚ ਭਾਰਤ ਤੇ ਪਾਕਿਸਤਾਨ ਵੀ ਸ਼ਾਮਿਲ ਹਨ। ਇੱਥੋਂ ਤੱਕ ਕਿ ਗੁਆਂਢੀ ਮੁਲਕ ਚੀਨ ਵੀ ਸ਼ਾਮਿਲ ਹੈ। ਜਿਸ ਤੋਂ ਬਾਅਦ ਇਹ ਸਵਾਲ ਪੈਦਾ ਹੁੰਦਾ ਹੈ ਕਿ ਕੀ ਸੱਚਮੁੱਚ ਭਾਰਤ ਪਾਕਿਸਤਾਨ ਵਿਚਾਲੇ ਪਰਮਾਣੂ ਜੰਗ ਦਾ ਕੋਈ ਖਤਰਾ ਹੈ ਸੀ ਜਾਂ ਫਿਰ ਟਰੰਪ ਦਾ ਬਿਆਨ ਮਹਿਜ਼ ਇੱਕ ਸਿਆਸੀ ਬਿਆਨਬਾਜ਼ੀ ਤੱਕ ਹੀ ਸੀਮਿਤ ਸੀ। ਅੱਜ ਦੀ ਖਾਸ ਰਿਪੋਰਟ ਦੇ ਵਿੱਚ ਆਪਾਂ ਇਹ ਵੀ ਜਾਣਾਂਗੇ ਕਿ ਕਿਹੜੇ-ਕਿਹੜੇ ਮੁਲਕਾਂ ਕੋਲ ਪਰਮਾਣੂ ਹਥਿਆਰ ਹਨ, ਪਰਮਾਣੂ ਮਨੁੱਖਤਾ ਦੇ ਲਈ ਖਤਰਾ ਕਿਵੇਂ ਹੈ, ਪਰਮਾਣੂ ਹਥਿਆਰਾਂ ਦੇ ਵਿੱਚ ਅਜਿਹਾ ਕੀ ਹੈ ਜੋ ਇਸ ਨੂੰ ਬਣਾਉਣ ਵਾਲੇ ਵਿਗਿਆਨੀ ਨੂੰ ਵੀ ਇਸ ਦਾ ਵਿਰੋਧ ਕਰਨਾ ਪਿਆ ਸੀ। ਭਾਵੇਂ ਸਾਇੰਸ ਨੇ ਅੱਜ ਬਹੁਤ ਤਰੱਕੀ ਕਰ ਲਈ ਹੈ, ਸਾਡੇ ਰੋਜ਼ਾਨਾ ਦੀ ਜ਼ਿੰਦਗੀ ਦੇ ਕੰਮ ਬੜੇ ਸੁਖਾਲੇ ਕਰ ਦਿੱਤੇ ਨੇ, ਪਰ ਨਾਲ ਹੀ ਨਾਲ ਵਿਗਿਆਨ ਨੇ ਇੱਕ ਅਜਿਹਾ ਫਾਰਮੂਲਾ ਵੀ ਬਣਾ ਦਿੱਤਾ ਹੈ ਜਿਸ ਦੇ ਨਾਲ ਇਹ ਸਾਰੀ ਦੁਨੀਆ ਪਲਾਂ ਦੇ ਵਿੱਚ ਅੱਖ ਝਮਕਦਿਆਂ ਹੀ ਤਬਾਹ ਹੋ ਸਕਦੀ ਹੈ ਤੇ ਇਹ ਫਾਰਮੂਲਾ ਹੈ ਪਰਮਾਣੂ ਬੰਬ। ਜੇ ਦੁਨੀਆ ਦੇ ਹੁਣ ਤੱਕ ਬਣੇ ਹਥਿਆਰਾਂ ਦੀ ਗੱਲ ਕਰ ਲਈਏ ਤਾਂ ਪਰਮਾਣੂ ਹਥਿਆਰ ਹੁਣ ਤੱਕ ਦਾ ਸਭ ਤੋਂ ਜ਼ਿਆਦਾ ਮਾਰੂ ਤੇ ਘਾਤਕ ਹਥਿਆਰ ਹੈ। ਸਿਰਫ ਇੱਕ ਪਰਮਾਣੂ ਪੂਰੇ ਦੇ ਪੂਰੇ ਸ਼ਹਿਰਾਂ ਨੂੰ ਰਾਖ ਦਾ ਢੇਰ ਬਣਾਉਣ ਦੀ ਸਮਰੱਥਾ ਰੱਖਦਾ ਹੈ, ਲੱਖਾਂ ਲੋਕਾਂ ਨੂੰ ਮੁਕਾ ਸਕਦਾ ਹੈ, ਜ਼ਹਿਰੀਲੇ ਰੇਡੀਏਸ਼ਨ ਛੱਡ ਕੇ ਸਾਲਾਂ ਬੱਧੀ ਲੋਕਾਂ ਨੂੰ ਖਤਮ ਕਰਨ ਦੇ ਸਮਰੱਥ ਹੈ। ਪੀੜ੍ਹੀਆਂ ਤੱਕ ਇਸ ਦਾ ਅਸਰ ਰਹਿੰਦਾ ਹੈ। ਇਸ ਦਾ ਅਸਰ ਸਿਰਫ ਜੰਗ ਦੇ ਮੈਦਾਨ ਤੱਕ ਹੀ ਸੀਮਿਤ ਨਹੀਂ, ਬਲਕਿ ਵਾਤਾਵਰਣ ਨੂੰ ਤਬਾਹ ਕਰਨ ਦੇ ਨਾਲ-ਨਾਲ ਮਨੁੱਖਤਾ ਦੀ ਹੋਂਦ ਦੇ ਲਈ ਵੀ ਇਹ ਵੱਡਾ ਖਤਰਾ ਹੈ। ਦੁਨੀਆ ਦਾ ਸਭ ਤੋਂ ਪਹਿਲਾ ਪਰਮਾਣੂ ਬੰਬ ਅਮਰੀਕਾ ਨੇ ਦੂਜੇ ਸੰਸਾਰ ਯੁੱਧ ਵੇਲੇ ਬਣਾਇਆ ਸੀ, ਜਿਸ ਤੋਂ ਬਾਅਦ ਰੂਸ, ਚੀਨ, ਫਰਾਂਸ, ਯੂਕੇ, ਭਾਰਤ, ਪਾਕਿਸਤਾਨ, ਇਜ਼ਰਾਈਲ ਤੇ ਉੱਤਰੀ ਕੋਰੀਆ ਨੇ ਵਾਰੀ-ਵਾਰੀ ਇਸ ਦੇ ਪਰੀਖਣ ਕੀਤੇ। ਸਭ ਤੋਂ ਵੱਧ ਧਮਕੀਆਂ ਉੱਤਰੀ ਕੋਰੀਆ ਇਸ ਦੀਆਂ ਦਿੰਦਾ ਹੈ ਤੇ ਰੂਸ ਤੇ ਯੂਕਰੇਨ ਜੰਗ ਦਰਮਿਆਨ ਰੂਸ ਦੇ ਰਾਸ਼ਟਰਪਤੀ ਪੁਤਿਨ ਵੀ ਕਈ ਵਾਰੀ ਇਸ ਦੀ ਧਮਕੀ ਯੂਕਰੇਨ ਨੂੰ ਦੇ ਚੁੱਕੇ ਨੇ। ਪਰਮਾਣੂ ਬੰਬ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਐਟਮੀ ਤੇ ਦੂਸਰਾ ਹਾਈਡਰੋਜਨ।
ਐਟਮੀ ਦੇ ਵਿੱਚ ਯੂਰੇਨੀਅਮ 235 ਤੇ ਪਲੂਟੋਨੀਅਮ 239 ਧਾਤਾਂ ਹੁੰਦੀਆਂ ਨੇ। ਹਾਈਡਰੋਜਨ ਦੇ ਵਿੱਚ ਯੂਰੇਨੀਅਮ ਜਾਂ ਪਲੂਟੋਨੀਅਮ, ਡਿਊਟੇਰੀਅਮ ਅਤੇ ਟ੍ਰਿਟੀਅਮ ਵਰਗੇ ਰਸਾਇਣਿਕ ਤੱਤ ਹੁੰਦੇ ਹਨ। ਪਰਮਾਣੂ ਮਾਹਿਰਾਂ ਦੇ ਮੁਤਾਬਿਕ ਇੱਕ ਹਾਈਡਰੋਜਨ ਬੰਬ ਐਟਮੀ ਬੰਬ ਤੋਂ 1000 ਗੁਣਾ ਜ਼ਿਆਦਾ ਮਾਰੂ ਹੁੰਦਾ ਹੈ। ਹੁਣ ਤੁਹਾਡੇ ਮਨ ਦੇ ਵਿੱਚ ਸਵਾਲ ਆਇਆ ਹੋਣਾ ਕਿ ਇਹ ਪਰਮਾਣੂ ਸਾਡੇ ਸਭ ਦੇ ਲਈ ਹਾਨੀਕਾਰਕ ਕਿਵੇਂ ਹੈ, ਘਾਤਕ ਕਿਵੇਂ ਹੈ? ਪਰਮਾਣੂ ਜੇ ਚੱਲ ਜਾਵੇ ਤਾਂ ਉਸ ਤੇ ਪੈਣ ਵਾਲੇ ਪ੍ਰਭਾਵਾਂ ਨੂੰ ਦੋ ਸ਼੍ਰੇਣੀਆਂ ਦੇ ਵਿੱਚ ਵੰਡਿਆ ਗਿਆ ਹੈ, ਥੋੜੇ ਸਮੇਂ ਦੇ ਪ੍ਰਭਾਵ ਤੇ ਲੰਬੇ ਸਮੇਂ ਦੇ ਪ੍ਰਭਾਵ। ਜੇ ਥੋੜੇ ਸਮੇਂ ਦੇ ਪ੍ਰਭਾਵਾਂ ਦੀ ਗੱਲ ਕਰੀਏ ਤਾਂ ਇੱਕ ਪਰਮਾਣੂ ਹਥਿਆਰ ਅੱਖ ਝਮਕਦਿਆਂ ਹੀ ਹੱਸਦੀ ਵਸਦੀ ਧਰਤੀ ਨੂੰ ਪਲਾਂ ਦੇ ਵਿੱਚ ਸੁਆਹ ਦਾ ਢੇਰ ਬਣਾ ਦਿੰਦਾ ਹੈ, ਬਰਬਾਦੀ ਦੇ ਵਿੱਚ ਬਦਲ ਦਿੰਦਾ ਹੈ। ਇਸ ਦੇ ਫਟਣ ਨਾਲ ਸਕਿੰਟਾਂ ਦੇ ਵਿੱਚ ਹੀ ਤਾਪਮਾਨ ਲੱਖਾਂ ਡਿਗਰੀ ਤੱਕ ਪਹੁੰਚ ਜਾਂਦਾ ਹੈ, ਜਿਸ ਨਾਲ ਇਸ ਦੇ ਸੰਪਰਕ ਵਿੱਚ ਆਉਣ ਵਾਲੇ ਸਾਰੇ ਜੀਵ ਜੰਤੂ, ਇਨਸਾਨ ਅੱਖ ਦੇ ਫੋਰ ਦੇ ਵਿੱਚ ਹੀ ਪਿਘਲ ਜਾਂਦੇ ਨੇ, ਸੜ ਕੇ ਸੁਆਹ ਹੋ ਜਾਂਦੇ ਨੇ। ਲੱਖਾਂ ਡਿਗਰੀ ਤਾਪਮਾਨ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਅੱਜ ਕੱਲ੍ਹ ਆਪਣੇ 45 ਡਿਗਰੀ ਸੈਲਸੀਅਸ ਤੱਕ ਹੀ ਤਾਪਮਾਨ ਪਹੁੰਚ ਜਾਵੇ ਤਾਂ ਲੋਕ ਤਪਣ ਲੱਗਦੇ ਨੇ ਤੇ ਲੱਖਾਂ ਡਿਗਰੀ ਤਾਂ ਹਰ ਚੀਜ਼ ਨੂੰ ਸਾੜਨ ਦੇ ਸਮਰੱਥ ਹੈ। ਦੂਸਰਾ, ਵੱਡੇ ਧਮਾਕੇ ਤੇ ਝਟਕੇ ਨਾਲ ਇਮਾਰਤਾਂ ਤੇ ਬੁਨਿਆਦੀ ਢਾਂਚੇ ਤਬਾਹ ਹੋ ਜਾਂਦੇ ਨੇ। ਇਹਦੇ ਵਿੱਚ ਮੌਜੂਦ ਰੇਡੀਏਸ਼ਨ ਦੇ ਨਾਲ ਤੇਜ਼ੀ ਨਾਲ ਜਾਨਾਂ ਜਾਂਦੀਆਂ ਨੇ, ਯਾਨੀ ਕਿ ਅੱਖ ਦੇ ਫੋਰ ਦੇ ਵਿੱਚ ਸਾਹ ਨਿਕਲ ਜਾਂਦੇ ਨੇ ਤੇ ਬਾਡੀ ਹੈ ਜਿਹੜੀ ਉਹ ਪੂਰੀ ਤਰ੍ਹਾਂ ਮੈਲਟ ਹੋ ਜਾਂਦੀ ਹੈ। ਧਮਾਕੇ ਤੋਂ ਬਾਅਦ ਕਾਲੇ ਰੰਗ ਦੇ ਮੀਂਹ ਦੇ ਰੂਪ 'ਚ ਰੇਡੀਏਸ਼ਨ ਨਾਲ ਪਾਣੀ ਹੇਠਾਂ ਡਿੱਗਦਾ ਹੈ ਤੇ ਬਿਮਾਰੀਆਂ ਨੂੰ ਜਨਮ ਦਿੰਦਾ ਹੈ। ਬਿਜਲੀ ਦੇ ਨਾਲ ਨਾਲ ਹਰ ਤਰ੍ਹਾਂ ਦੇ ਸੰਚਾਰ ਸਾਧਨ ਖਤਮ ਹੋ ਜਾਂਦੇ ਨੇ, ਪਾਵਰ ਸਟੇਸ਼ਨ, ਗੱਲ ਕੀ ਸਭ ਕੁਝ ਤਬਾਹ ਹੋ ਜਾਂਦਾ ਹੈ। ਇਹ ਤਾਂ ਤੁਰੰਤ ਪ੍ਰਭਾਵ ਸੀ, ਹੁਣ ਲੰਬੇ ਸਮੇਂ ਦੇ ਵੀ ਇਹਦੇ ਪ੍ਰਭਾਵ ਪੈਂਦੇ ਨੇ। ਮਿੱਟੀ, ਪਾਣੀ ਤੇ ਹਵਾ ਦੇ ਵਿੱਚ ਰੇਡੀਏਸ਼ਨ ਫੈਲ ਜਾਂਦਾ ਹੈ, ਜਿਸ ਨਾਲ ਲੰਬਾ ਸਮਾਂ ਇਸ ਦਾ ਅਸਰ ਹਵਾ 'ਚ ਰਹਿੰਦਾ ਹੈ। ਕੈਂਸਰ ਤੇ ਹੋਰ ਬਿਮਾਰੀਆਂ ਦਾ ਖਤਰਾ ਵੱਧ ਜਾਂਦਾ ਹੈ। ਬੱਚੇ ਜੰਮਦੇ ਸਾਰ ਹੀ ਰੋਗਾਂ ਦੇ ਪੀੜਤ ਹੋ ਜਾਂਦੇ ਨੇ। ਰੇਡੀਏਸ਼ਨ ਫੈਲਣ ਨਾਲ ਜੰਗਲ ਤੇ ਖੇਤ ਖਰਾਬ ਹੋ ਜਾਂਦੇ ਨੇ, ਫਸਲਾਂ ਦਾ ਨੁਕਸਾਨ ਹੁੰਦਾ ਹੈ। ਧੂੰਏਂ ਕਾਰਨ ਧਰਤੀ ਤੇ ਸੂਰਜ ਦੀ ਰੋਸ਼ਨੀ ਘਟ ਜਾਂਦੀ ਹੈ। ਮਸ਼ੀਨਰੀ ਤੇ ਕਾਰੋਬਾਰ ਤਬਾਹ ਹੋ ਜਾਂਦੇ ਨੇ, ਮਹੀਨਿਆਂ ਬੱਧੀ, ਸਾਲਾਂ ਬੱਧੀ ਮੁੜ ਕੇ ਨਹੀਂ ਖੜੇ ਹੋ ਸਕਦੇ। ਲੋਕਾਂ ਵਿੱਚ ਮਾਨਸਿਕ ਤਣਾਅ, ਮਨੋਵਿਗਿਆਨਕ ਤਣਾਅ ਕਾਫੀ ਵੱਧ ਜਾਂਦਾ ਹੈ। ਤੇ ਹੁਣ ਤੁਹਾਡੇ ਮਨ 'ਚ ਸਵਾਲ ਆਇਆ ਹੋਵੇਗਾ ਕਿ ਇੰਨੇ ਖਤਰੇ ਤੁਸੀਂ ਦੱਸ ਦਿੱਤੇ ਨੇ ਕਿ ਅੱਜ ਤੱਕ ਦੁਨੀਆ ਦੇ ਵਿੱਚ ਕਿਸੇ ਵੀ ਮੁਲਕ ਨੇ ਇਸ ਦਾ ਇਸਤੇਮਾਲ ਕੀਤਾ ਹੈ? ਤਾਂ ਜਵਾਬ ਹਾਂ ਦੇ ਵਿੱਚ ਹੈ। ਦੂਜੇ ਵਿਸ਼ਵ ਯੁੱਧ ਦੌਰਾਨ 6 ਅਗਸਤ 1945 ਨੂੰ ਅਮਰੀਕਾ ਨੇ ਜਾਪਾਨ ਦੇ ਹੀਰੋਸ਼ੀਮਾ ਤੇ ਲਿਟਲ ਬੁਆਏ ਨਾਮ ਦਾ ਪਹਿਲਾ ਪਰਮਾਣੂ ਸੁੱਟਿਆ ਸੀ, ਜਿਸ ਦੇ ਤੁਰੰਤ ਪ੍ਰਭਾਵ ਨਾਲ 70 ਤੋਂ 80 ਹਜ਼ਾਰ ਲੋਕ ਇਸ ਸ਼ਹਿਰ ਦੇ ਮੁੱਕ ਗਏ ਸਨ, ਪਲਾਂ ਦੇ ਵਿੱਚ ਖਤਮ ਹੋ ਗਏ ਸਨ। 1945 ਦੇ ਅਖੀਰ ਤੱਕ ਸੜਨ, ਰੇਡੀਏਸ਼ਨ ਤੇ ਸੱਟਾਂ ਕਰਕੇ ਲੋਕਾਂ ਦੇ ਜਾਨਾਂ ਗਵਾਉਣ ਦੀ ਗਿਣਤੀ ਹੈ ਜਿਹੜੀ ਉਹ 1,40,000 ਤੱਕ ਪਹੁੰਚ ਗਈ ਸੀ। ਪੂਰਾ ਦਾ ਪੂਰਾ ਸ਼ਹਿਰ ਤਬਾਹ ਹੋ ਗਿਆ ਸੀ। ਅੱਜ ਵੀ ਤੁਸੀਂ ਇੰਟਰਨੈਟ ਤੇ ਤਸਵੀਰਾਂ ਦੇਖ ਸਕਦੇ ਹੋ। ਇਸ ਹਮਲੇ ਦੇ ਵਿੱਚ, ਇਸ ਬੰਬ ਦੇ ਵਿੱਚ ਯੂਰੇਨੀਅਮ 235 ਵਰਤਿਆ ਗਿਆ ਸੀ। ਇਸ ਹਮਲੇ ਦੇ ਠੀਕ 3 ਦਿਨ ਬਾਅਦ ਅਮਰੀਕਾ ਨੇ ਨਾਗਾਸਾਕੀ ਸ਼ਹਿਰ ਤੇ ਫੈਟਮੈਨ ਨਾਮ ਦਾ ਦੂਸਰਾ ਪਰਮਾਣੂ ਸੁੱਟਿਆ, ਜਿਸ ਨਾਲ ਤੁਰੰਤ 40,000 ਤੋਂ ਲੈ ਕੇ 75,000 ਤੱਕ ਲੋਕ ਖਤਮ ਹੋ ਗਏ। 1945 ਦੇ ਅਖੀਰ ਤੱਕ ਇਹ ਗਿਣਤੀ ਵੱਧ ਕੇ 80,000 ਤੱਕ ਪਹੁੰਚ ਗਈ ਸੀ।
ਇਸ ਬੰਬ ਦੇ ਵਿੱਚ ਪਲੂਟੋਨੀਅਮ 239 ਦੀ ਵਰਤੋਂ ਕੀਤੀ ਗਈ। ਇਸ ਤਰ੍ਹਾਂ ਹੀਰੋਸ਼ੀਮਾ ਤੇ ਨਾਗਾਸਾਕੀ ਦੇ ਪਰਮਾਣੂ ਹਮਲਿਆਂ ਦੇ ਵਿੱਚ 2 ਲੱਖ ਤੋਂ ਵੀ ਵੱਧ ਲੋਕ ਖਤਮ ਹੋ ਗਏ ਸਨ। ਇਸ ਹਮਲੇ ਤੋਂ ਬਚੇ ਲੋਕ, ਜਿਨ੍ਹਾਂ ਨੂੰ ਹਿਬਾਕੁਸ਼ਾ ਵਜੋਂ ਜਾਣਿਆ ਜਾਂਦਾ ਹੈ, ਉਹ ਲੰਬੇ ਸਮੇਂ ਤੱਕ ਰੇਡੀਏਸ਼ਨ ਤੋਂ ਪੈਦਾ ਹੋਈਆਂ ਕੈਂਸਰ ਵਰਗੀਆਂ ਹੋਰ ਸਿਹਤ ਸਮੱਸਿਆਵਾਂ ਦੇ ਨਾਲ ਜੂਝਦੇ ਰਹੇ। ਹੀਰੋਸ਼ੀਮਾ ਤੇ ਨਾਗਾਸਾਕੀ ਦਾ ਪਰਮਾਣੂ ਹਮਲਾ ਹੁਣ ਤੱਕ ਕਿਸੇ ਵੀ ਮੁਲਕ ਵੱਲੋਂ ਦੂਸਰੇ ਮੁਲਕ ਤੇ ਕੀਤਾ ਗਿਆ ਇਕਲੌਤਾ ਹਮਲਾ ਸੀ। ਉਸ ਤੋਂ ਬਾਅਦ ਕਈ ਮੁਲਕਾਂ ਨੇ ਪਰਮਾਣੂ ਹਥਿਆਰਾਂ ਦੇ ਨਿਰੀਖਣ ਤਾਂ ਕੀਤੇ, ਪਰ ਰਾਹਤ ਦੀ ਗੱਲ ਇਹ ਰਹੀ ਕਿ ਕਦੇ ਵੀ ਕਿਸੇ ਨੇ ਇਹਨਾਂ ਨੂੰ ਜੰਗ ਦੇ ਵਿੱਚ ਨਹੀਂ ਵਰਤਿਆ। ਇਸ ਹਮਲੇ ਤੋਂ ਬਾਅਦ ਦੁਨੀਆ ਨੇ ਪਰਮਾਣੂ ਹਥਿਆਰਾਂ ਦੀ ਵਰਤੋਂ ਤੇ ਇਸ ਦੀ ਟੈਸਟਿੰਗ ਨੂੰ ਰੋਕਣ ਲਈ ਕਈ ਸੰਧੀਆਂ ਸ਼ੁਰੂ ਕੀਤੀਆਂ। ਹਾਲਾਂਕਿ ਇਹਨਾਂ ਦੇ ਲਾਗੂ ਹੋਣ ਬਾਰੇ ਚੁਣੌਤੀਆਂ ਹਾਲੇ ਵੀ ਕਾਇਮ ਹਨ। ਇਹਨਾਂ ਸੰਧੀਆਂ ਦੇ ਵਿੱਚੋਂ ਇੱਕ ਮਹੱਤਵਪੂਰਨ ਸੰਧੀ ਹੈ 1968 ਦੀ ਸੰਧੀ, ਜਿਸ ਦਾ ਮੁੱਖ ਟੀਚਾ ਗੈਰ ਪਰਮਾਣੂ ਮੁਲਕਾਂ ਦੇ ਵਿੱਚ ਪਰਮਾਣੂ ਹਥਿਆਰਾਂ ਦੇ ਫੈਲਾਅ ਨੂੰ ਰੋਕਣਾ, ਪਰਮਾਣੂ ਊਰਜਾ ਦੀ ਸ਼ਾਂਤੀਪੂਰਨ ਕੰਮਾਂ ਲਈ ਵਰਤੋਂ ਨੂੰ ਉਤਸ਼ਾਹਿਤ ਕਰਨਾ। ਇਸ ਸੰਧੀ ਤੇ 191 ਮੁਲਕਾਂ ਨੇ ਹਸਤਾਖਰ ਕੀਤੇ, ਜਿਸ ਵਿੱਚ ਅਮਰੀਕਾ, ਰੂਸ, ਯੂਕੇ, ਫਰਾਂਸ ਤੇ ਚੀਨ ਵਰਗੀਆਂ ਪਰਮਾਣੂ ਤਾਕਤਾਂ ਵੀ ਸ਼ਾਮਿਲ ਹਨ। ਹਾਲਾਂਕਿ ਭਾਰਤ, ਪਾਕਿਸਤਾਨ ਤੇ ਇਜ਼ਰਾਈਲ ਨੇ ਸੰਧੀ ਤੇ ਇਤਰਾਜ਼ ਜਤਾਇਆ ਤੇ ਇਸ ਤੇ ਹਸਤਾਖਰ ਹੀ ਨਹੀਂ ਕੀਤੇ। ਉੱਤਰੀ ਕੋਰੀਆ 1985 ਤੋਂ ਇਸ ਸੰਧੀ ਦਾ ਹਿੱਸਾ ਸੀ, ਪਰ 2003 ਦੇ ਵਿੱਚ ਉਸ ਨੇ ਵੀ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੰਦਿਆਂ ਆਪਣੇ ਆਪ ਨੂੰ ਸੰਧੀ ਚੋਂ ਵੱਖ ਕਰ ਲਿਆ ਸੀ। ਇਸੇ ਕਰਕੇ ਉੱਤਰੀ ਕੋਰੀਆ ਹੁਣ ਵੀ ਪਰਮਾਣੂ ਦੀ ਧਮਕੀ ਦਿੰਦਾ ਰਹਿੰਦਾ ਹੈ। ਪੂਰੀ ਦੁਨੀਆ ਦੇ ਵਿੱਚ ਕਿਹੜੇ-ਕਿਹੜੇ 9 ਮੁਲਕਾਂ ਕੋਲ ਪਰਮਾਣੂ ਮੌਜੂਦ ਹੈ? ਉਹ ਹੈ ਅਮਰੀਕਾ, ਰੂਸ, ਚੀਨ, ਫਰਾਂਸ, ਯੂਕੇ, ਭਾਰਤ, ਪਾਕਿਸਤਾਨ, ਇਜ਼ਰਾਈਲ ਤੇ ਉੱਤਰੀ ਕੋਰੀਆ। ਇਹਨਾਂ ਦੇ ਵਿੱਚੋਂ 90% ਪਰਮਾਣੂ ਹਥਿਆਰ ਤਾਂ ਇਕੱਲੇ ਅਮਰੀਕਾ ਤੇ ਰੂਸ ਕੋਲ ਨੇ, ਬਾਕੀ 10% ਬਾਕੀ ਸਾਰੇ 7 ਮੁਲਕਾਂ ਕੋਲ ਨੇ। 1968 ਦੀ ਸੰਧੀ ਤਹਿਤ ਕਿਸੇ ਵੀ ਹੋਰ ਮੁਲਕ ਨੇ ਅੱਜ ਤੱਕ ਇਹਨਾਂ ਹਥਿਆਰਾਂ ਦਾ ਪ੍ਰੀਖਣ ਨਹੀਂ ਕੀਤਾ। ਭਾਰਤ ਨੇ ਮਈ 1974 ਵਿੱਚ ਰਾਜਸਥਾਨ ਦੀ ਪੋਖਰਨ ਰੇਂਜ ਦੇ ਵਿੱਚ ਸਮਾਈਲਿੰਗ ਬੁੱਧਾ ਨਾਂ ਹੇਠ ਆਪਣਾ ਪਹਿਲਾ ਪਰਮਾਣੂ ਪ੍ਰੀਖਣ ਕੀਤਾ ਤੇ ਫਿਰ ਮਈ 1998 ਵਿੱਚ ਆਪਰੇਸ਼ਨ ਸ਼ਕਤੀ ਤਹਿਤ ਦੂਸਰਾ ਪ੍ਰੀਖਣ ਕੀਤਾ, ਜਿਸ ਨਾਲ ਭਾਰਤ ਅਧਿਕਾਰਿਤ ਤੌਰ ਤੇ ਇੱਕ ਪਰਮਾਣੂ ਹਥਿਆਰਬੰਦ ਮੁਲਕ ਬਣ ਗਿਆ। 1974 ਅਤੇ 78 ਦੇ ਪਰਮਾਣੂ ਪ੍ਰੀਖਣਾਂ ਨੂੰ ਭਾਰਤ ਦੇ ਮਾਣ, ਵਿਗਿਆਨਿਕ ਪ੍ਰਾਪਤੀ ਅਤੇ ਰਣਨੀਤਿਕ ਲੋੜ ਦੇ ਮੀਲ ਪੱਥਰ ਵਜੋਂ ਵਿਆਪਕ ਪੱਧਰ ਤੇ ਸਲਾਹਿਆ ਗਿਆ। ਸਿਆਸੀ ਪਾਰਟੀਆਂ ਤੇ ਆਮ ਲੋਕਾਂ ਮੁਤਾਬਿਕ ਇਹ ਪ੍ਰੀਖਣ ਖਾਸ ਕਰਕੇ ਚੀਨ ਤੇ ਪਾਕਿਸਤਾਨ ਖਿਲਾਫ ਭਵਿੱਖ 'ਚ ਹੋਣ ਵਾਲੀ ਕਿਸੇ ਵੀ ਜੰਗ ਵਿੱਚ ਭਾਰਤ ਦੇ ਪ੍ਰਭੂਸੱਤਾ ਤੇ ਰੋਕਥਾਮ ਦੇ ਦਾਅਵੇ ਦਾ ਪ੍ਰਤੀਕ ਸੀ। ਹਾਲਾਂਕਿ ਦੋਵਾਂ ਪ੍ਰੀਖਣਾਂ ਨੂੰ ਸ਼ਾਂਤੀ ਪਸੰਦ ਕਾਰਕੁਨਾਂ, ਬੁੱਧੀਜੀਵੀਆਂ ਅਤੇ ਪੰਜਾਬ ਤੋਂ ਸਿਮਰਨਜੀਤ ਸਿੰਘ ਮਾਨ ਵਰਗੇ ਲੀਡਰਾਂ ਵੱਲੋਂ ਆਲੋਚਨਾ ਦਾ ਵੀ ਸਾਹਮਣਾ ਕਰਨਾ ਪਿਆ। ਉਹਨਾਂ ਦਾ ਤਰਕ ਸੀ ਕਿ ਪਰਮਾਣੂ ਫੌਜੀਕਰਨ ਖਾਸ ਕਰਕੇ ਗੁਆਂਢੀ ਮੁਲਕ ਪਾਕਿਸਤਾਨ ਦੇ ਨਾਲ ਖੇਤਰੀ ਤਣਾਅ ਨੂੰ ਵਧਾ ਸਕਦਾ ਹੈ। ਉਹਨਾਂ ਦਲੀਲ ਦਿੱਤੀ ਸੀ ਕਿ ਪਰਮਾਣੂ ਹਥਿਆਰਾਂ ਤੇ ਖਰਚ ਕੀਤੇ ਗਏ ਸਰੋਤਾਂ ਨੂੰ ਖਾਸ ਕਰਕੇ ਪੰਜਾਬ ਵਰਗੇ ਖਿੱਤੇ ਦੇ ਸਮਾਜਿਕ ਤੇ ਆਰਥਿਕ ਵਿਕਾਸ ਦੇ ਲਈ ਬਿਹਤਰ ਢੰਗ ਨਾਲ ਵਰਤਿਆ ਜਾ ਸਕਦਾ ਸੀ। ਸਿਮਰਨਜੀਤ ਮਾਨ ਨੇ ਇਸ ਗੱਲ ਤੇ ਚਿੰਤਾ ਜਤਾਈ ਸੀ ਕਿ ਪਰਮਾਣੂ ਪ੍ਰੀਖਣਾਂ ਦੀ ਵਰਤੋਂ ਰਾਸ਼ਟਰਵਾਦ ਨੂੰ ਉਤਸ਼ਾਹਿਤ ਕਰਨ ਤੇ ਸਿੱਖ ਭਾਈਚਾਰੇ ਸਮੇਤ ਘੱਟ ਗਿਣਤੀਆਂ ਦੀਆਂ ਆਵਾਜ਼ਾਂ ਨੂੰ ਦੱਬਣ ਲਈ ਵੀ ਕੀਤੀ ਜਾ ਸਕਦੀ ਹੈ। ਪਰ ਇਹਨਾਂ ਇਤਰਾਜ਼ਾਂ ਦੇ ਬਾਵਜੂਦ ਪੂਰੇ ਭਾਰਤ ਵਿੱਚ ਪਰਮਾਣੂ ਪ੍ਰੀਖਣਾਂ ਨੂੰ ਭਾਰਤ ਦੇ ਵਿਸ਼ਵ ਵਿਆਪੀ ਕੱਦ ਤੇ ਸੁਰੱਖਿਆ ਲਈ ਜ਼ਰੂਰੀ ਦੱਸਿਆ ਗਿਆ। 1998 ਵਿੱਚ ਜਦੋਂ ਭਾਰਤ ਨੇ ਪ੍ਰੀਖਣ ਕੀਤਾ ਸੀ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਸਨ। ਵਾਜਪਾਈ ਨੇ ਪਾਰਲੀਮੈਂਟ ਦੇ ਵਿੱਚ ਬੋਲਦਿਆਂ ਦਾਅਵਾ ਕੀਤਾ ਸੀ ਕਿ ਅਸੀਂ ਇਹ ਹਥਿਆਰ ਵਰਤਣ ਦੇ ਵਿੱਚ ਕਦੇ ਵੀ ਪਹਿਲ ਨਹੀਂ ਕਰਾਂਗੇ ਤੇ ਗੈਰ ਪਰਮਾਣੂ ਮੁਲਕਾਂ ਤੇ ਕਦੇ ਵੀ ਇਸ ਦੀ ਵਰਤੋਂ ਨਹੀਂ ਕਰਾਂਗੇ।
परीक्षण के साथ हमने ये भी ऐलान किया कि हम परमाणु हथियारों का प्रयोग करने में पहल नहीं करेंगे, नो फर्स्ट यूज। हमने ये भी कहा कि जिनके पास परमाणु शस्त्र नहीं है, हम उनके विरुद्ध उनका उपयोग नहीं करेंगे।
ਹੁਣ ਤੁਸੀਂ ਸੋਚਦੇ ਹੋਵੋਗੇ ਕਿ ਆਖਿਰਕਾਰ ਇੰਨੀ ਖਤਰਨਾਕ ਚੀਜ਼ ਕਿਸ ਨੇ ਬਣਾਈ? ਇਸ ਨੂੰ ਬਣਾਇਆ ਅਮਰੀਕਾ ਦੇ ਸਾਇੰਸਦਾਨ ਡਾਕਟਰ ਜੂਲੀਅਸ ਰਾਬਰਟ ਓਪਨਹਾਈਮਰ ਨੇ। ਉਹਨਾਂ ਨੂੰ ਪਰਮਾਣੂ ਬੰਬ ਬਣਾਉਣ ਦੇ ਪਿਤਾਮਾ ਮੰਨਿਆ ਜਾਂਦਾ ਹੈ। ਤੇ ਵੱਡੀ ਗੱਲ ਇਹ ਹੈ ਕਿ ਡਾਕਟਰ ਓਪਨਹਾਈਮਰ ਨੇ ਭਾਵੇਂ ਇਹ ਬਣਾ ਦਿੱਤਾ, ਪਰ ਬਾਅਦ ਵਿੱਚ ਉਹ ਇਸ ਤੇ ਅਫਸੋਸ ਵੀ ਕਰਦੇ ਰਹੇ। ਦੂਸਰੇ ਵਿਸ਼ਵ ਯੁੱਧ ਦੇ ਵਿੱਚ ਜਦੋਂ ਅਮਰੀਕਾ ਨੇ ਇਸ ਦੀ ਵਰਤੋਂ ਕੀਤੀ ਤਾਂ ਵਧੇਰੇ ਸ਼ਕਤੀਸ਼ਾਲੀ ਹਾਈਡਰੋਜਨ ਬੰਬ ਬਣਾਏ ਜਾਣ ਦਾ ਡਾਕਟਰ ਓਪਨਹਾਈਮਰ ਨੇ ਵਿਰੋਧ ਵੀ ਕੀਤਾ ਸੀ। ਓਪਨਹਾਈਮਰ ਨੂੰ ਡਰ ਸੀ ਕਿ ਇਸ ਨਾਲ ਪਰਮਾਣੂ ਹਥਿਆਰਾਂ ਦੀ ਦੌੜ ਅਤੇ ਵਿਸ਼ਵ ਵਿਆਪੀ ਤਬਾਹੀ ਦੇ ਖਤਰੇ ਬਹੁਤ ਵੱਧ ਜਾਣਗੇ। ਇਸੇ ਵਿਰੋਧ ਦੇ ਚੱਲਦਿਆਂ 1954 ਦੇ ਵਿੱਚ ਅਮਰੀਕਾ ਦੇ ਪਰਮਾਣੂ ਊਰਜਾ ਕਮਿਸ਼ਨ ਨੇ ਓਪਨਹਾਈਮਰ ਦੀ ਸੁਰੱਖਿਆ ਪ੍ਰਵਾਨਗੀ ਨੂੰ ਰੱਦ ਕਰ ਦਿੱਤਾ ਸੀ, ਜਿਸ ਕਰਕੇ ਓਪਨਹਾਈਮਰ ਦੀ ਸਰਕਾਰੀ ਸਲਾਹਕਾਰ ਵਜੋਂ ਭੂਮਿਕਾ ਖਤਮ ਹੋ ਗਈ ਸੀ। ਡਾਕਟਰ ਆਇਨਸਟਾਈਨ ਨੇ ਵੀ ਇਸ ਦਾ ਵਿਰੋਧ ਕੀਤਾ ਸੀ। ਬੰਬ ਬਣਾਉਣ ਤੋਂ ਇਲਾਵਾ ਪਰਮਾਣੂ ਊਰਜਾ ਦੀ ਵਰਤੋਂ ਬਿਜਲੀ ਬਣਾਉਣ, ਮੈਡੀਕਲ ਖੇਤਰ ਜਿਵੇਂ ਕਿ ਕੈਂਸਰ ਦਾ ਇਲਾਜ, ਕਾਰਖਾਨਿਆਂ ਦੇ ਵਿੱਚ ਵੈਲਡਿੰਗ ਤੋਂ ਇਲਾਵਾ ਵੱਖ-ਵੱਖ ਹੋਰ ਵਿਗਿਆਨਿਕ ਖੋਜਾਂ ਦੇ ਵਿੱਚ ਵੀ ਕੀਤੀ ਜਾ ਸਕਦੀ ਹੈ। ਸੋ ਪਰਮਾਣੂ ਹਥਿਆਰਾਂ ਦੇ ਇਸ ਔਖੇ ਵਿਸ਼ੇ ਤੇ ਚਰਚਾ ਸਾਨੂੰ ਇਹ ਸਮਝਾਉਂਦੀ ਹੈ ਕਿ ਜਿੱਥੇ ਵਿਗਿਆਨ ਤੇ ਤਕਨੀਕ ਨੇ ਮਨੁੱਖੀ ਜੀਵਨ ਨੂੰ ਸੌਖਾ ਬਣਾਇਆ ਹੈ, ਉੱਥੇ ਹੀ ਅਜਿਹੇ ਹਥਿਆਰਾਂ ਦੀ ਵਿਵਸਥਿਤ ਨਿਗਰਾਨੀ ਅਤੇ ਸੰਜਮ ਵੀ ਬੜਾ ਜ਼ਰੂਰੀ ਹੈ। ਸੋ ਹੁਣ ਤੱਕ ਦੀ ਗੱਲਬਾਤ ਤੋਂ ਇੰਨਾ ਤਾਂ ਸਪਸ਼ਟ ਹੈ ਕਿ ਪਰਮਾਣੂ ਹਥਿਆਰ ਮਨੁੱਖਤਾ ਦੇ ਲਈ ਇੱਕ ਵੱਡਾ ਖਤਰਾ ਹਨ, ਜੋ ਨਾ ਸਿਰਫ ਤਤਕਾਲ ਬਰਬਾਦੀ ਲਿਆਉਂਦੇ ਨੇ, ਬਲਕਿ ਲੰਬੇ ਸਮੇਂ ਤੱਕ ਸਾਡੀ ਧਰਤੀ, ਸਾਡੇ ਵਾਤਾਵਰਣ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਪ੍ਰਭਾਵਿਤ ਵੀ ਕਰਦੇ ਨੇ। ਸੋ ਸਾਰੇ ਮੁਲਕਾਂ ਨੂੰ ਚਾਹੀਦਾ ਹੈ ਕਿ ਉਹ ਕੌਮਾਂਤਰੀ ਸਾਂਝ ਤੇ ਸੰਵਾਦ ਰਾਹੀਂ ਪਰਮਾਣੂ ਹਥਿਆਰਾਂ ਦੇ ਫੈਲਾਅ ਨੂੰ ਰੋਕਣ ਅਤੇ ਕੰਟਰੋਲ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਉਣ। ਮਨੁੱਖਤਾ ਦੇ ਭਵਿੱਖ ਲਈ ਇਹ ਜ਼ਰੂਰੀ ਹੈ ਕਿ ਅਸੀਂ ਸਿਰਫ ਵਿਗਿਆਨਿਕ ਤਰੱਕੀ ਨਹੀਂ, ਬਲਕਿ ਆਦਰਸ਼ਾਂ ਅਤੇ ਨੈਤਿਕਤਾ ਦੇ ਨਾਲ ਵੀ ਆਪਣੇ ਫੈਸਲੇ ਕਰੀਏ, ਤਾਂ ਜੋ ਇਹ ਤਬਾਹੀ ਦੇ ਹਥਿਆਰ ਸਾਡੇ ਸਾਂਝੇ ਘਰ, ਸਾਡੀ ਧਰਤੀ ਨੂੰ ਸੁਖੀ ਤੇ ਸੁਰੱਖਿਅਤ ਬਣਾਈ ਰੱਖਣ। ਤੇ ਨਾਲ ਹੀ ਅਸੀਂ ਇਹ ਵੀ ਅਰਦਾਸ ਕਰਦੇ ਹਾਂ ਕਿ ਕਦੇ ਵੀ ਕੋਈ ਵੀ ਮੁਲਕ ਇਸ ਨੂੰ ਇੱਕ ਦੂਸਰੇ ਦੇ ਖਿਲਾਫ ਵਰਤ ਕੇ ਧਰਤੀ ਦੀ ਤਬਾਹੀ ਨਾ ਕਰੇ। KHALAS Prime Story ਦੇ ਵਿੱਚ ਤੁਹਾਡੇ ਸਭ ਤੋਂ ਇਜਾਜ਼ਤ ਚਾਹੁੰਦੇ ਹਾਂ। ਇੱਕ ਨਵੇਂ ਮੁੱਦੇ ਨਾਲ ਜਲਦ ਮਿਲਾਂਗੇ। ਧੰਨਵਾਦ।